ਸਤਿ ਸ੍ਰੀ ਅਕਾਲ ਜੀ। ਦਿਲ ਕੀਤਾ ਅੱਜ ਚਾਹ ਨਾਲ ਬ੍ਰੈਡ ਖਾਣ ਦਾ। ਪਹਿਲਾਂ ਆਪਾਂ ਕਰਦੇ ਹਾਂ ਆਲੂ ਬੋਇਲ ਇੰਡਕਸ਼ਨ ਚੁੱਲ੍ਹੇ 'ਚ। ਚਲੋ, ਇੱਕ ਤੁਹਾਨੂੰ ਟਿੱਪ ਦਿੰਨਾ, ਪਤਾ ਵੀ ਹੋਊ ਕਾਫੀ ਜਣਿਆਂ ਨੂੰ, ਆਲੂਆਂ ਵਿੱਚ ਨਾ ਲੂਣ ਪਾ ਦਿਆ ਕਰੋ, ਇਹ ਫਿਰ ਛੇਤੀ ਉਬਲ ਜਾਂਦੇ। ਜਦੋਂ ਤੱਕ ਉਬਲਦੇ ਆਲੂ, ਆਪਾਂ ਪਿਆਜ਼ ਕੱਟ ਲੈਂਦੇ ਹਾਂ ਤੇ ਉਹ ਬਣਾ ਲੈਂਦੇ ਆ ਵੇਸਣ ਵਾਲਾ ਜੁਗਾੜ ਜਿਹਾ। ਮੈਂ ਜ਼ਿਆਦਾ ਨਹੀਂ ਬਣਾਉਣੇ, ਬਸ ਚਾਰ ਕੁ ਹੀ ਬਣਾਉਣੇ, ਚਾਰ ਜਾਂ ਪੰਜ। ਤਾਂਹੀਓ ਕਰਕੇ ਤਿੰਨ ਕੁ ਆਲੂ ਲਏ ਆਪਾਂ, ਇੱਕ ਪਿਆਜ਼। इसको ਕਟਿੰਗ करेंगे और बनाएंगे ਬ੍ਰੈਡ ਪਕੌੜਾ। ਤੇ ਹੁਣ ਆਪਾਂ ਪਿਆਜ਼ਾਂ ਦੀ ਕਟਿੰਗ ਕਰ ਲੈਂਦੇ। ਜਦੋਂ ਤੱਕ ਆਲੂ ਉਬਲਦੇ ਆ, ਆਪਾਂ ਨਾ ਤੜਕਾ ਬਣਾ ਲੈਂਦੇ ਆ ਤੇ ਫਿਰ ਉਹ ਪਿਆਜ਼ਾਂ ਦਾ ਜਿਹੜਾ ਟੇਸਟ ਆ, ਉਹ ਖਰਾਬ ਨਹੀਂ ਆਊਗਾ ਵਿੱਚ, ਕੱਚਾ ਜਿਹਾ ਨਹੀਂ ਆਊਗਾ ਬ੍ਰੈਡਾਂ ਦੇ। ਓਕੇ ਜੀ, ਆ ਦੇਖੋ। ਜ਼ਿਆਦਾ ਨਹੀਂ, ਥੋੜ੍ਹਾ ਜਿਹਾ। ਵਾਓ, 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 क्या बात है। ਆਏ ਹਾਏ, ਇਹ ਉੱਤੇ ਬੁੜਕ ਬੁੜਕ ਪਈ ਆ। देखिए, ऐसे कर लेना है। ਆਪਣੇ ਆਲੂ ਵੀ ਉਬਲ ਗਏ ਆ। ਇਹਨਾਂ ਨੂੰ ਛਿੱਲ ਲੈਂਦੇ ਆਪਾਂ।
ਅਸੀਂ ਉਹਦੇ ਮਦਰ ਨੂੰ ਬੁਲਾਇਆ, ਫਾਦਰ ਨੂੰ ਬੁਲਾਇਆ, ਬੱਚੇ ਦੀ ਸਾਰੀ ਹਰਕਤ ਦੱਸੀ। ਉਹਦੀ ਮਾਂ ਦੀਆਂ ਅੱਖਾਂ ਵਿੱਚ ਹੰਝੂ ਸੀ। ਕਹਿੰਦੀ, "ਸਰ, ਇਹ ਮੇਰੀ ਗੱਲ ਮੰਨਦਾ ਹੀ ਨਹੀਂ। ਸਾਡੇ ਘਰ ਦੇ ਮੇਲਾ ਆਇਆ, ਕਹਿੰਦੇ, ਇਹ ਕਹਿੰਦੇ ਚੋਰੀ ਐਕਟਿਵਾ ਕੱਢ ਕੇ ਲੈ ਆਇਆ।" ਹੁਣ ਦੱਸੋ, ਪੇਰੈਂਟਸ ਵੀ ਕੀ ਕਰਨ? ਤੇ ਕਈ ਬੱਚੇ ਜਿਹੜੇ ਆ, ਉਹ ਮਾਂ-ਬਾਪ ਦੇ ਆਗਿਆਕਾਰ ਹੈ ਨਹੀਂਗੇ, ਇਹ ਨਹੀਂ ਮੰਨਦੇ। ਫਿਰ ਉਹ ਬੱਚਾ ਤੇਰੇ ਕੰਨ ਫੜੇ, ਕਰੇ ਵੀ ਅੰਕਲ ਮੈਨੂੰ
ਇਹਦੇ ਵਿੱਚ ਹੀ ਆਪਾਂ ਸੱਟ ਲੈਣੇ, ਆਪਾਂ ਨੂੰ ਸੌਖਾ ਹੋ ਜਾਊਗਾ। ਇੱਦਾਂ ਕਰਕੇ ਤੜਕੇ ਦੇ ਵਿੱਚ ਆਪਾਂ ਇਹਨਾਂ ਨੂੰ ਸੱਟ ਲੈਣਾ ਹੈ। ਫਿਰ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ, ਲਾਲ ਮਿਰਚ ਰਹਿਣ ਦਿੰਦੇ ਹਾਂ, ਚੱਲ ਮਾੜੀ ਕੁ ਪਾ ਹੀ ਦਿੰਦੇ ਹਾਂ। ਲਾਲ ਮਿਰਚ ਐਂਡ ਲੂਣ। अब इसको ऐसे ਭਾਈ, ਇੱਕ ਤਾਂ ਗਰਮ ਪ੍ਰੋਗਰਾਮ। ਹਾਂਜੀ, ਹੁਣ ਆਪਾਂ ਬੇਸਣ ਦੇ ਵਿੱਚ ਵੀ ਨਾ ਥੋੜ੍ਹਾ ਜਿਹਾ ਲੂਣ ਪਾਵਾਂਗੇ, ਹਿਸਾਬ ਨਾਲ ਹੀ ਪਾਇਓ, ਹੋਰ ਨਾ ਵੱਧ ਹੋ ਜੇ। ਤੇ ਮਿਰਚ ਵੈਸੇ ਮੈਂ ਯਾਰ ਉਹਦੇ 'ਚ ਖਾ ਕੇ ਦੇਖੀ ਆ।
ਇਹਦੇ ਵਿੱਚ ਹੁਣ ਆਪਾਂ ਪਾਣੀ ਪਾਵਾਂਗੇ। ਇੱਧਰ ਆਪਾਂ ਕੜਾਹੀ ਚਲਾ ਦਿੰਦੇ ਹਾਂ। ਇਹਨੂੰ ਘੋਲ ਲੈਂਦੇ ਹਾਂ ਆਪਾਂ। ਫਸਟ ਟਾਈਮ ਟਰਾਈ ਕਰ ਰਿਹਾ ਮੈਂ ਬ੍ਰੈਡ ਪਕੌੜਾ। ਆਪਾਂ ਤਾਂ ਉੱਦਾਂ ਸਿੱਧਾ ਬ੍ਰੈਡ ਹੀ ਕਹਿ ਦਿੰਦੇ ਹਾਂ, ਬ੍ਰੈਡ ਪਕੌੜਾ ਬੋਲਦੇ ਵੈਸੇ। ਸਹੀ ਮਾਇਨੇ ਤਾਂ ਬ੍ਰੈਡ ਪਕੌੜਾ ਹੀ ਆ। ਆਪਾਂ ਬਰਾਊਨ ਯੂਜ਼ ਕਰਾਂਗੇ, ਇਹ ਘੱਟ ਤੇਲ ਜਿਹਾ ਪੀਂਦੇ ਹੁੰਦੇ ਆ। ਹਾਂ, ਇਹ ਘੱਟ ਤੇਲ ਪੀਂਦੇ ਆ ਬਰਾਊਨ ਬ੍ਰੈਡ, ਇਹ ਯੂਜ਼ ਕਰਾਂਗੇ। ਕਿਹੜੀ ਕੁੱਟ ਸਕਦੀ ਦੀ ਤੇ ਇੱਦਾਂ ਬਣਾ ਲਓ। ਇੱਦਾਂ ਫਿਲਿੰਗ ਕਰਨੀ ਆ। ਮੈਨੂੰ ਲੱਗਦਾ ਆਪਣਾ ਆਹ ਚੀਜ਼ ਸ਼ਾਇਦ ਘੱਟ ਨਾ ਜਾਵੇ। ਲਓ ਜੀ, ਆਪਾਂ ਹੁਣ ਕਰ ਲਿਆ ਸਾਰਾ ਕੁਝ ਰੈਡੀ। ਹੁਣ ਆਪਣੀ ਵਾਰੀ ਆ ਇਹਨੂੰ ਪਹਿਲਾਂ ਇੱਕ ਬਣਾ ਕੇ ਦੇਖਦੇ ਹਾਂ, ਨਹੀਂ ਫਿਰ ਆਪਾਂ ਬੇਸਣ ਨੂੰ ਥੋੜ੍ਹਾ ਜਿਹਾ ਉਹ ਕਰ ਦੇਵਾਂਗੇ।
ਨਹੀਂ ਯਾਰ, ਬੇਸਣ ਥੋੜਾ ਪਤਲਾ ਹੋ ਗਿਆ। ਬੇਸਣ ਆਪਾਂ ਨੂੰ ਥੋੜਾ ਜਿਹਾ ਹੋਰ ਉਹ ਕਰਨਾ ਪੈਣਾ। ਜ਼ੂਮ ਕਰਕੇ ਦੇਖੋ। ਨਾਈਸ। ਓਕੇ, ਇਹਨੂੰ ਲਬੇੜੋ। ਦੋ ਦੋ, ਤਿੰਨ ਤਿੰਨ, ਚਾਰ ਚਾਰ ਫਿਰ ਆਪ ਕਰਨੇ ਪੈਂਦੇ ਆ, ਵੀਡੀਓ ਵੀ, ਬੈਟਰ ਵੀ, ਸਾਰਾ ਕੁਛ। ਠੀਕ ਹੈ, ਉਧਰੋਂ ਇੱਧਰ ਵੀ ਧਿਆਨ ਰੱਖਣਾ। ਇਸ ਕਰਕੇ ਲਾਈਕ ਕਮੈਂਟ ਕਰਕੇ ਦੱਸਿਆ ਕਰੋ ਵੀ ਕਿਵੇਂ ਲੱਗਦੀਆਂ ਵੀਡੀਓ ਆਪਣੀਆਂ। ਲਓ ਜੀ, ਬ੍ਰੈਡ ਹੋ ਗਏ ਰੈਡੀ। ਇੱਧਰ ਆਪਣੀ ਹੈਗੀ ਚਾਹ। ਲਓ ਬ੍ਰੈਡ, ਹੁਣ ਆਪਾਂ ਟੇਸਟ ਕਰਕੇ ਦੇਖਦੇ ਹਾਂ। ਬਾਬੇ ਹਲਵਾਈ ਵਾਂਗੂ ਬਣ ਗਏ। ਤੁਸੀਂ ਵੀ ਬਣਾ ਕੇ ਟਰਾਈ ਕਰਿਓ, ਬਹੁਤ ਘੈਂਟ ਆ। Love you all, like, share, comment and subscribe.